इस न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਦਿੱਲੀ NCR ਦੇ ਵਿੱਚ ਸਵੇਰੇ ਸਵੇਰੇ ਮਹਿਸੂਸ ਕੀਤੇ ਗਏ ਭੂਚਾਲ ਦੇ ਝਟਕੇ। ਰਿਕਟਰ ਸਕੇਲ ਤੇ ਤੀਬਰਤਾ ਮਾਪੀ ਗਈ ਚਾਰ, ਧਰਤੀ ਡੋਲਣ ਦੇ ਨਾਲ ਸਹਿਮੇ ਲੋਕ। ਅਮਰੀਕਾ ਤੋਂ ਇੱਕ ਸੌ ਬਾਰਾਂ ਹੋਰ ਭਾਰਤੀ ਡਿਪੋਰਟ। ਤੀਜੀ ਫਲਾਈਟ ਦੇ ਵਿੱਚ ਪੰਜਾਬ ਦੇ ਇਕੱਤੀ ਅਤੇ ਹਰਿਆਣਾ ਦੇ ਚੁਤਾਲੀ ਲੋਕ। ਅਮਰੀਕਾ ਨੇ ਹੁਣ ਤੱਕ ਤਿੰਨ ਸੌ ਬੱਤੀ ਨੂੰ ਵਾਪਸ ਭੇਜਿਆ। ਅਮਰੀਕਾ ਤੋਂ ਜਬਰੀ ਵਾਪਸ ਭੇਜੇ ਗਏ ਲੋਕਾਂ ਦੇ ਲਈ ਇਸ ਵਾਰ ਹਰਿਆਣਾ ਨੇ ਭੇਜੀ ਵੋਲਵੋ ਬੱਸ। ਪਹਿਲਾਂ ਦੋ ਵਾਰ ਭੇਜੀ ਸੀ ਕੈਦੀਆਂ ਵਾਲੀ ਵੈਨ। ਪੰਜਾਬ ਸਰਕਾਰ ਨੇ ਚੁੱਕੇ ਸਨ ਸਵਾਲ। ਅਮਰੀਕਾ ਤੋਂ ਡਿਪੋਰਟ ਕੀਤੇ ਗਏ ਸਿੱਖ ਨੌਜਵਾਨਾਂ ਨੂੰ ਬਿਨਾਂ ਦਸਤਾਰ ਭੇਜਣ ਤੇ ਬਵਾਲ। ਐਸਜੀਪੀਸੀ ਤੋਂ ਬਾਅਦ ਕਾਂਗਰਸ ਨੇ ਵੀ ਚੁੱਕੇ ਸਵਾਲ, ਕਿਹਾ ਟਰੰਪ ਦੀ ਬੇਰਹਿਮੀ ਤੇ ਕਦੋਂ ਤੱਕ ਚੁੱਪ ਰਹੇਗੀ ਮੋਦੀ ਸਰਕਾਰ। ਯੂਐਸ ਤੋਂ ਡਿਪੋਰਟੇਸ਼ਨ ਨੂੰ ਸੀਐਮ ਮਾਨ ਨੇ ਦੱਸਿਆ ਅੱਖਾਂ ਖੋਲ੍ਹਣ ਵਾਲੀ ਘਟਨਾ। ਪੰਜਾਬੀਆਂ ਨੂੰ ਸਬਕ ਲੈਣ ਦੀ ਕੀਤੀ ਅਪੀਲ, ਬੋਲੇ ਵਿਦੇਸ਼ ਦਾ ਮੋਹ ਛੱਡ ਕੇ ਪੰਜਾਬ ਦੇ ਵਿੱਚ ਹੀ ਕਰੋ ਮਿਹਨਤ। ਦਿੱਲੀ 'ਚ ਅੱਜ ਹੋਣ ਵਾਲੀ ਬੀਜੇਪੀ ਵਿਧਾਇਕ ਦਲ ਦੀ ਬੈਠਕ ਟਲੀ, ਹੁਣ ਉੱਨੀ ਫਰਵਰੀ ਨੂੰ ਹੋ ਸਕਦੀ ਹੈ ਮੀਟਿੰਗ। ਵੀਹ ਤਰੀਕ ਨੂੰ ਨਵੀਂ ਸਰਕਾਰ ਦਾ ਸਹੁੰ ਚੁੱਕ ਸਮਾਗਮ ਸੰਭਵ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਦਿੱਲੀ NCR ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸਵੇਰੇ ਪੰਜ ਵੱਜ ਕੇ ਛੱਤੀ ਮਿੰਟ ਤੇ ਭੂਚਾਲ ਆਇਆ ਹੈ। ਰਿਕਟਰ ਸਕੇਲ ਤੇ ਤੀਬਰਤਾ ਚਾਰ ਮਾਪੀ ਗਈ ਹੈ। ਨਵੀਂ ਦਿੱਲੀ ਦੇ ਵਿੱਚ ਜ਼ਮੀਨ ਤੋਂ ਪੰਜ ਕਿਲੋਮੀਟਰ ਹੇਠਾਂ ਜੋ ਭੂਚਾਲ ਦਾ ਕੇਂਦਰ ਰਿਹਾ। ਦਿੱਲੀ, ਨੋਇਡਾ, ਫਰੀਦਾਬਾਦ, ਗੁਰੂਗ੍ਰਾਮ, ਰੋਹਤਕ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਉੱਥੇ ਗਾਜ਼ੀਆਬਾਦ, ਮੇਰਠ, ਸੋਨੀਪਤ ਦੇ ਵਿੱਚ ਵੀ ਭੂਚਾਲ ਆਇਆ ਹੈ। ਕੁਝ ਸਕਿੰਟ ਤੱਕ ਲੋਕਾਂ ਨੂੰ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ। ਤਾਂ ਇਸ ਦੇ ਵਿਚਾਲੇ ਸੀਸੀਟੀਵੀ ਤਸਵੀਰਾਂ ਵੀ ਵਿਖਾ ਰਹੇ ਹਾਂ। ਸੀਸੀਟੀਵੀ ਤਸਵੀਰਾਂ ਤੋਂ ਵੀ ਇਸ ਗੱਲ ਦਾ ਜ਼ਰੂਰ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਸੀਸੀਟੀਵੀ ਤਸਵੀਰਾਂ ਦੇ ਜ਼ਰੀਏ ਵੇਖਿਆ ਜਾ ਸਕਦਾ ਹੈ ਕਿ ਜਦੋਂ ਸੀਸੀਟੀਵੀ ਕੈਮਰਾ ਲੱਗਾ ਹੋਇਆ ਤੇ ਕਿਸ ਤਰੀਕੇ ਦੇ ਨਾਲ ਕੈਮਰਾ ਹਿਲਦਾ ਹੋਇਆ, ਫਰੇਮ ਹਿਲਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਕਿਉਂਕਿ ਜਿੰਨੇ ਲੋਕਾਂ ਦੇ ਵੀ ਅਸੀਂ ਪ੍ਰਤੀਕਰਮ ਸੁਣਾਏ ਨੇ, ਲੋਕਾਂ ਦਾ ਵੀ ਕਹਿਣਾ ਹੈ ਕਿ ਐਵੇਂ ਲੱਗਿਆ ਕਿ ਜਿਵੇਂ ਕੋਈ ਟ੍ਰੇਨ ਲੰਘ ਰਹੀ ਹੋਵੇ, ਟ੍ਰੇਨ ਲੰਘਦਿਆਂ ਜਿਸ ਤਰੀਕੇ ਦੇ ਨਾਲ ਝਟਕਾ ਲੱਗਦਾ ਜਾਂ ਧਮਕ ਮਹਿਸੂਸ ਹੁੰਦੀ, ਉਸ ਤਰੀਕੇ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ ਨੇ। ਚਾਰ ਤੋਂ ਪੰਜ ਸਕਿੰਟ ਤੱਕ ਲੋਕਾਂ ਨੂੰ ਝਟਕੇ ਮਹਿਸੂਸ ਹੋਏ, ਜੋ ਲੋਕਾਂ ਦੇ ਵੱਲੋਂ ਵੀ ਗੱਲਬਾਤ ਕਰਦੇ ਹੋਏ ਦੱਸਿਆ ਗਿਆ। ਦਰਅਸਲ ਸਵੇਰੇ ਪੰਜ ਵੱਜ ਕੇ ਛੱਤੀ ਮਿੰਟ ਦਾ ਇਹ ਸਮਾਂ ਸੀ। ਬਹੁਤ ਸਾਰੇ ਲੋਕ ਉਸ ਵੇਲੇ ਸੁੱਤੇ ਵੀ ਹੋਏ ਹੋਣਗੇ, ਪਰ ਜਦੋਂ ਇਹ ਝਟਕੇ ਮਹਿਸੂਸ ਹੋਏ, ਹਾਲਾਂਕਿ ਆਮ ਤੌਰ ਤੇ ਜਦੋਂ ਬਹੁਤ ਘੱਟ ਰਿਕਟਰ ਸਕੇਲ ਦਾ ਭੂਚਾਲ ਹੁੰਦਾ ਜਾਂ ਬਹੁਤ ਘੱਟ ਝਟਕੇ ਮਹਿਸੂਸ ਹੁੰਦੇ ਨੇ ਤੇ ਕਿਸੇ ਨੂੰ ਕਿਸੇ ਨੂੰ ਮਹਿਸੂਸ ਹੁੰਦੇ ਨੇ ਝਟਕੇ, ਕਿਸੇ ਨੂੰ ਪਤਾ ਤੱਕ ਵੀ ਨਹੀਂ ਲੱਗਦਾ ਕਿ ਭੂਚਾਲ ਆਇਆ। ਪਰ ਜਿੰਨੇ ਲੋਕਾਂ ਨੇ ਵੀ ਗੱਲਬਾਤ ਕੀਤੀ, ਸਾਰਿਆਂ ਨੇ ਖੁੱਲ੍ਹ ਕੇ ਇਸ ਬਾਰੇ ਜ਼ਰੂਰ ਦੱਸਿਆ ਕਿ ਉਹਨਾਂ ਨੂੰ ਝਟਕੇ ਮਹਿਸੂਸ ਹੋਏ। ਉਹ ਝਟਕੇ ਵੀ ਤੇਜ਼ ਮਹਿਸੂਸ ਹੋਏ, ਐਵੇਂ ਲੱਗਿਆ ਕਿ ਕੋਈ ਟ੍ਰੇਨ ਜਿਵੇਂ ਲੰਘ ਰਹੀ ਹੋਵੇ। ਇਹ ਸੀਸੀਟੀਵੀ ਤਸਵੀਰ ਦੇ ਵਿੱਚ ਵੇਖਿਆ ਜਾ ਸਕਦਾ ਕਿ ਕਿਵੇਂ ਕੈਮਰਾ ਹਿਲਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਫਰੇਮ ਬਿਲਕੁਲ ਹਿਲਦਾ ਹੋਇਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ। ਤੇ ਇਸ ਤੋਂ ਇਹ ਜ਼ਰੂਰ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਤੇਜ਼ ਝਟਕੇ ਦਿੱਲੀ ਐਨਸੀਆਰ ਦੇ ਵਿੱਚ ਭੂਚਾਲ ਦੇ ਮਹਿਸੂਸ ਹੋਏ ਨੇ। ਜੇਕਰ ਦਿੱਲੀ ਐਨਸੀਆਰ ਦੇ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ, ਨੋਇਡਾ, ਫਰੀਦਾਬਾਦ, ਗੁਰੂਗ੍ਰਾਮ, ਰੋਹਤਕ ਦੇ ਵਿੱਚ ਝਟਕੇ ਮਹਿਸੂਸ ਹੋਏ। ਗਾਜ਼ੀਆਬਾਦ, ਮੇਰਠ, ਸੋਨੀਪਤ ਦੇ ਵਿੱਚ ਵੀ ਇਹ ਭੂਚਾਲ ਆਇਆ। ਤਾਂ ਜਿਵੇਂ ਇਹ ਭੂਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੁੰਦੇ ਨੇ, ਸਹਿਮੇ ਲੋਕ ਘਰਾਂ ਤੋਂ ਬਾਹਰ ਨਿਕਲ ਆਉਂਦੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਇਸ ਤਰੀਕੇ ਨਾਲ ਝਟਕੇ ਮਹਿਸੂਸ ਹੁੰਦੇ ਨੇ, ਪੰਜ ਪੰਜ ਛੇ ਛੇ ਫਲੋਰ ਕਈ ਹੁੰਦੇ ਨੇ, ਫਲੈਟਸ ਹੁੰਦੇ ਨੇ, ਤਾਂ ਮੰਨ ਲਓ ਕੋਈ ਚੌਥੇ ਪੰਜਵੇਂ ਫਲੋਰ ਤੇ ਰਹਿ ਰਿਹਾ ਤਾਂ ਇੰਨੀ ਇੰਨਾ ਜਲਦੀ ਆਸਾਨ ਨਹੀਂ ਹੁੰਦਾ। ਜੇਕਰ ਲਿਫਟ ਨਹੀਂ ਹੈਗੀ, ਤੁਸੀਂ ਪੌੜੀਆਂ ਦੇ ਜ਼ਰੀਏ ਥੱਲੇ ਉਤਰਨਾ, ਤੇ ਇੰਨਾ ਆਸਾਨ ਨਹੀਂ ਹੁੰਦਾ ਕਿ ਥੋੜ੍ਹੇ ਸਮੇਂ ਦੇ ਵਿੱਚ ਉਤਰ ਕੇ ਤੁਸੀਂ ਬਿਲਕੁਲ ਕਿਸੇ ਸੇਫ ਜਗ੍ਹਾ, ਖਾਲੀ ਜਗ੍ਹਾ ਪਹੁੰਚ ਜਾਓ। ਹਾਲਾਂਕਿ ਹਰੇਕ ਦੇ ਵੱਲੋਂ ਇਹ ਜ਼ਰੂਰ ਅਜਿਹੇ ਸਮੇਂ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਇੱਕ ਤਰੀਕੇ ਦੇ ਨਾਲ ਸਹਿਮ ਦਾ ਮਾਹੌਲ ਵੀ ਬਣ ਜਾਂਦਾ ਹੈ। ਸੁਭਾਵਿਕ ਹੈ ਜਦੋਂ ਇਸ ਤਰੀਕੇ ਦੇ ਨਾਲ ਕਿਸੇ ਨੂੰ ਝਟਕੇ ਮਹਿਸੂਸ ਹੋਣ, ਇਹ ਖਬਰ ਫੈਲੇ ਕਿ ਭੂਚਾਲ ਆ ਗਿਆ, ਤੇ ਅਜਿਹੀ ਕੋਸ਼ਿਸ਼ ਲੋਕਾਂ ਵੱਲੋਂ ਵੀ ਕੀਤੀ ਗਈ, ਸਹਿਮੇ ਲੋਕ ਘਰਾਂ ਤੋਂ ਬਾਹਰ ਨਿਕਲ ਆਏ।
दस सेकंड के आसपास आया जी। अच्छा तेज अच्छा था, मतलब सब ये जैसे ये सब हिलने लग गए थे, ऐसा लगा था कोई ट्रेन जा रही है, ऐसे नीचे से जा रही है ट्रेन एकदम, तो ऐसी फीलिंग फीलिंग हुई है सबको बैठने वालों को।
ट्रेन जा रही है नीचे से निकल के जा रही है एकदम। देखिए, फीलिंग बहुत बढ़िया मतलब तरीके से आया था।
और उसके बाद सब न्यूज पे ही आ गया।
न्यूज़ खोल के देखी,
न्यूज देखा तो उस पर फाइव पॉइंट थ्री सिक्स का भूकंप आया।
टाइमिंग तो बहुत कम थी, बट स्पीड बहुत ऐसी लगी जैसे कि है नीचे से कोई ट्रेन निकल के जा रही है, धर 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 करके हमें लगा। हम तो सोचे कोई ट्रेन आई है, बहुत स्पीड में ट्रेन आई है जो है, ऐसा महसूस हुआ हमारे को जो है। और फिर हमने जो है न्यूज़ वगैरह लगाई तो न्यूज़ वगैरह में पता लगा कि दिल्ली एनसीआर में जो है फाइव पॉइंट थ्री सिक्स का जो है भूकंप आया है। बस हमारी तो यही है कि भी जो है सब सुरक्षित हों।
मतलब छोटा भी नॉर्मल भी नहीं था, मतलब ऐसा लगा कि हाँ कि जमीन से हिल गए थे, मतलब ये काउंटर वाउंटर सब हिल रहा था ये एकदम दो दो सेकंड का होगा एकदम से।
ये ये मशीन सारी
ये हमारे सामने कस्टमर भी खड़े थे, वो भी लेडीज वगैरह, वो भी चिल्लाने लगी थी।
बहुत तेज
बहुत तेज था, मतलब कि हमको तो ऐसा लगा कि पीछे कहीं गाड़ी वाड़ी कुछ टकरा नहीं गई हो। तब जब दो तीन लोगों ने पूछा भी तब फिर हमको भी ऐसा लगा कि हाँ कि कुछ झटका लगा है कि भूकंप सा आया है कुछ।
बहुत तेज भूकंप आया था। ये लग रहा था कि नीचे जो मेट्रो चलती, शायद मेट्रो आपस में टकरा गई। मेरे तो पैर कपने लगे थे, ये सब कपने लगा था, काउंटर भी हिलने लगा था। बहुत तेज था भूकंप, वही तीन या चार सेकंड, बहुत तेज था, बट तेज बहुत था। हाँ, यस।
बहुत झटका लगा था, बहुत तगड़ा झटका लगा हुआ। ऐसे ही आया था छः बज के नहीं पाँच बज के उनतालीस मिनट के आसपास।
नहीं, इतना बड़ा नहीं हुआ।
भैया बहुत तगड़ा झटका था, हमें ऐसा लगा जैसे ट्रेन चल रही हो ना, धरती ऐसे हिल रही बहुत तेज, धड़ाधड़ धड़ाधड़, मतलब कि जैसे कुछ धरती फटने वाली है। बहुत तगड़ा झटका था।
इससे पहले इतना तगड़ा झटका महसूस किया गया कभी आपने?
ऐसा कभी नहीं हुआ, आज पहली बार ऐसी साढ़े चार साढ़े पाँच बजे करीब की बात है। बहुत तेज ऐसी पूरी बिल्डिंग हिली, पूरा घर हिल गई।
डर काफ़ी हॉरिबल था और वो काफ़ी देर तक झटके आने लगे। अभी मैं सोते हुए एकदम से उठा, एकदम बाहर की तरफ भागा और देखा बहुत तेज झटका था।
आज से पहले कभी इतना तो महसूस
नहीं, कभी महसूस ही नहीं हुआ। एकदम से लगा कि पता नहीं क्या हो गया, एकदम सोते आँख खुल गई।
इतना तेज झटका
बहुत तेज झटका महसूस हुआ। अभी दूध लेने गए थे तो उस कुर्सी में बैठे हुए थे, पूरी तरीके से हिली थी कुर्सियाँ और एकदम झटके से खड़े भी हुए हम लोग, लेकिन था बहुत कम टाइम का।
पहली बार इतना तेज झटका महसूस हुआ?
बिल्कुल हुआ, तो पहली बार हुआ है, इसमें कोई दो राय नहीं है। बहुत ज़्यादा तेज झटका था और कुर्सियाँ बिल्कुल हिल गई थी।
हाँ, हल्का मेरे को लगा कि अ, मैं सो रहा था, मैं एक, थोड़ा हल्का हिल रहा हूँ। मेरे को लगा कि ये ज़्यादा नहीं, अ, दो सेकंड ढाई सेकंड के आसपास हुआ होगा इतना, वही हिलने जैसा महसूस हुआ। नहीं, भा, भागा नहीं, मेरे को लगा पता नहीं क्या है, लेकिन एहसास तो हो गया था कि ये भूकंप ही है, तो मैं उठा ही नहीं। मेरे को लगा अब तो दिन में पता ही चल जाएगा, हाँ ये तो भूकंप ही होगा।
झटका सा महसूस हुआ, फिर जल्दी जल्दी कमरे से निकला, तब तक वो शांत हो चुका था। दो सेकंड का था कम से कम। कमरे से बाहर निकल के भागना चाह रहा था, लेकिन मैं ऊपर रहता हूँ तो वहाँ से फिर जल्दी निकल नहीं सकता था, तो इस वजह से मैं वहीं पे रुका रह गया, तब तक वो शांत हो चुका था।
भूकंप आया था सर क्या?
भूकंप पाँच बज के पच्चीस मिनट पर आया था, महसूस हुआ था, बदन हिल गया था। मैं सो रहा था गाड़ी पे, फौरन उतर कर उतर गया।
कितनी देर तक का भूकंप था मतलब?
एक झटका सा महसूस हुआ था, टाइम क्या बताएंगे, इतने में ख़त्म हो गई।
हाँ, भूकंप आया था, बहुत स्पीड से आया था और आ, आया था वो पाँच बज के छत्तीस मिनट के करीब आया था। हाँ,
कितनी देर का भूकंप था?
कम से कम ऐसा था कम दस सेकंड का।
अब रिएक्टर तो हम नहीं बता सकते, लेकिन पाँच सात सेकंड जरूर था जी।
ज़्यादा तेज लगा।
और उस समय काफ़ी समझा हमने।
मैं एक्चुअली अपनी ट्रेन का वेट कर रहा था वेटिंग लॉन्च में, तो अचानक ही चार बज के सैंतीस मिनट पे बहुत तेज एकदम लगा धड़ाम जैसा। काफ़ी लोग जितने भी हमारे लोग वेटिंग लॉन्च में थे सब भागने लगे बाहर की तरफ। तो देखा तो सब देखा कि कुछ नहीं हुआ है, बट सबने रोका, उन्होंने कहा कि एकदम भूकंप आया था। लगा ऐसा सडनली ऐसा कोई ट्रेन गिरी हो ऊपर से या कोई ब्रिज कोई ऐसा लगा हो कि ब्रिज गिरा हो, एकदम बहुत सडनली बहुत आवाज़ हुई थी, पूरा महसूस हुआ।
Minor five seconds, five six second.
और ड्यूरिंग the taxi की मूवमेंट पे ही हम काफ़ी हद तक झटका लगा है। फिर घर से भी फ़ोन आया कि ऐसा ऐसा, मुझे लगता है काफ़ी तगड़ा हेक्टेयर का था ये earthquake. कुछ लगता है कुछ श्राप ही चल रहा है दिल्ली के ऊपर। दो दिन पहले इतना बड़ा हादसा हो गया स्टेशन पे। अब बड़े डर डर के आया हूँ कि सोलह नंबर प्लेटफॉर्म ही था जिसके ऊपर सारे कांड हुए। Let's hope, I am keeping my finger cross कि शायद ठीक हो।
हम लोग हरिद्वार जा रहे हैं, अभी घर पे रेडी हो रहे थे जाने के लिए, तो देखा कि एकदम से बहुत तेज भूकंप आया और हमारे सारी अलमारी, फ्रिज और बेड वगैरह सब हिलने लगा। मेरे बच्चे बच्चों ने भी महसूस किया और हम सब ने महसूस किया। बहुत हैं जी, एक दो एक दो सेकंड तक था, एक दो सेकंड तक का था, लेकिन काफी तेज था, बहुत तेज था। वो अच्छे से महसूस हुआ, पूरे घर को महसूस हुआ। हमारे घर की हर हर चीजें हिलने लगी।
अभी जब भूकंप आया था तो बहुत तेज़ का था, एक दो सेकंड का था पर बहुत तेज़ था। हमारे घर की सारी अलमारियाँ, फ्रिज वगैरह सब हिलने लगा। हम लोग रेडी हो रहे थे और इतनी तेज़ का भूकंप आया कि सब कुछ हिल गया।
भैया हम उठ के बैठे थे, इतना तगड़ा भूकंप आया कि हम बिल्कुल हिल गए।
हाँ। हम्म।
हिल गए तो हमने बच्चे उठाए और बच्चे उठा के तुरंत हम बाहर निकल के आए। दो झटके आए थे बहुत जोर से।
हम्म।
हम सुबह सोचे जब ये उठे ही बैठे थोड़े, बहुत जोर से झटके आए दीवार में, सब डर गए हम कि क्या हुआ, एकदम से देखे हमने।
हम्म। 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 हम्म।
दो बार वे झटके आए पाँच बज के छत्तीस मिनट पर।
हम्म।
तो फिर बच्चे उठाए जब बाहर निकले।
और पाँच दस के करीब झटका लगे, जैसे ही हम सोए हुए थे, एकदम उठे, उठने के बाद बाहर आए तो हम सभी बच्चे जो भी थे वो सब सहमे हुए थे और भूकंप की वजह से पता लगा कोई भूकंप ही आया है।
हम्म। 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 अब अभी सब आप सब लोग बाहर आ गए थे उस समय?
अब सब बाहर आ गए तो हम इकट्ठे हुए, फिर बाद में देखा तो सब सुरक्षित है।
ठीक।
ऐसा तकरीबन पाँच बज के पैंतीस मिनट पर मुझे ऐसा आभास हुआ कि जैसे किसी ने कोई पूरी बिल्डिंग जोर से हिल गई हो।
हम्म।
जब मैं उठ करके बेड पर बैठा तो मैंने देखा कि ऊपर का पंखा हिल रहा था और मुझे फिर मैं फिर मैं कमरे से बाहर के फिर मैं कमरे से बाहर आया।
हम्म। हम्म।
मैंने देखा कि झूमर जो बाहर वाला हॉल वाला झूमर था वो हिल रहा था।
हम्म।
मुझे ऐसा लगा जैसे कि क्या नाम है, भूकंप आया हो। मैं तुरंत उठा, अपने बीवी बच्चों को लेकर के, मम्मी पापा को लेकर के घर के बाहर आया और फिर इतना तेज भूकंप मैंने अपने जीवन में कभी भी नहीं देखा।
हम्म। हम्म। हम्म।
ਤਾਂ ਦਿੱਲੀ NCR ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸਵੇਰੇ ਦਰਅਸਲ ਪੰਜ ਵੱਜ ਕੇ ਛੱਤੀ ਮਿੰਟ ਤੇ ਭੁਚਾਲ ਆਇਆ। ਤੀਬਰਤਾ ਦੀ ਗੱਲ ਕੀਤੀ ਜਾਵੇ ਤਾਂ ਰਿਕਟਰ ਸਕੇਲ ਤੇ ਤੀਬਰਤਾ ਚਾਰ ਮਾਪੀ ਗਈ ਹੈ। ਐਪਿਕ ਸੈਂਟਰ ਜੋ ਕਿ ਨਵੀਂ ਨਵੀਂ ਦਿੱਲੀ ਰਿਹਾ। ਤਾਂ ਦਿੱਲੀ NCR ਦੇ ਵਿੱਚ ਜਿਸ ਤਰੀਕੇ ਨਾਲ ਭੁਚਾਲ ਦੇ ਝਟਕੇ ਮਹਿਸੂਸ ਹੋਏ, ਲੋਕਾਂ ਦੇ ਵੱਲੋਂ ਵੀ ਇਸ ਬਾਰੇ ਦੱਸਿਆ ਗਿਆ, ਇਸ ਤੋਂ ਪਹਿਲਾਂ ਇੰਨਾ ਤੇਜ਼ ਝਟਕੇ ਮਹਿਸੂਸ ਨਹੀਂ ਕੀਤੇ ਗਏ। ਹਾਲਾਂਕਿ ਪਿਛਲੇ ਸਾਲ ਦੋ ਸਾਲ ਦੀ ਗੱਲ ਕਰੀਏ ਤਾਂ ਕਈ ਵਾਰ ਇਸ ਤਰੀਕੇ ਦੇ ਨਾਲ ਝਟਕੇ ਜੋ ਕਿ ਦਿੱਲੀ ਸਣੇ ਹੋਰਨਾਂ ਸੂਬਿਆਂ ਦੇ ਵਿੱਚ, ਪੰਜਾਬ ਦੇ ਵਿੱਚ ਪਿਛਲੇ ਸਮੇਂ ਦੌਰਾਨ ਮਹਿਸੂਸ ਕੀਤੇ ਗਏ ਨੇ, ਪਰ ਲੋਕਾਂ ਦਾ ਕਹਿਣਾ ਹੈ ਕਿ ਇੰਨੇ ਤੇਜ਼ ਝਟਕੇ ਪਹਿਲੀ ਵਾਰ ਉਹਨਾਂ ਦੇ ਵੱਲੋਂ ਐਵੇਂ ਮਹਿਸੂਸ ਕੀਤੇ ਗਏ ਨੇ। ਸਵੇਰੇ ਪੰਜ ਵੱਜ ਕੇ ਛੱਤੀ ਮਿੰਟ ਤੇ ਭੁਚਾਲ ਆਉਂਦਾ ਹੈ। ਦਿੱਲੀ NCR ਦੇ ਇਲਾਕਿਆਂ ਦੀ ਗੱਲ ਕਰੀ ਤਾਂ ਦਿੱਲੀ, ਨੋਇਡਾ, ਫਰੀਦਾਬਾਦ, ਗੁਰੂਗ੍ਰਾਮ, ਰੋਹਤਕ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਗਾਜ਼ੀਆਬਾਦ, ਮੇਰਠ, ਸੋਨੀਪਤ ਦੇ ਵਿੱਚ ਭੁਚਾਲ ਦੇ ਝਟਕੇ ਲੱਗੇ ਨੇ। ਕੁਝ ਸਕਿੰਟ ਤੱਕ ਕੁਝ ਲੋਕਾਂ ਦੇ ਵੱਲੋਂ ਜਿਵੇਂ ਦੱਸਿਆ ਗਿਆ ਚਾਰ ਤੋਂ ਪੰਜ ਸਕਿੰਟ ਤੱਕ ਇਹ ਭੁਚਾਲ ਆਉਂਦਾ ਤੇ ਜਿਵੇਂ ਝਟਕੇ ਮਹਿਸੂਸ ਹੁੰਦੇ ਨੇ, ਸਹਿਮੇ ਲੋਕ ਘਰਾਂ ਤੋਂ ਬਾਹਰ ਆ ਜਾਂਦੇ ਨੇ, ਤਾਂ ਖਾਲੀ ਜਗ੍ਹਾ ਤੇ ਲੋਕ ਤੁਰੰਤ ਪਹੁੰਚਦੇ ਨੇ। ਆ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਦੱਸ ਰਹੇ ਹਾਂ ਕਿ ਆਖਰਕਾਰ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਝਟਕੇ ਭੁਚਾਲ ਦੇ ਮਹਿਸੂਸ ਹੋਏ। ਇਸ ਦੇ ਵਿੱਚ ਦਿੱਲੀ, ਨੋਇਡਾ, ਗ੍ਰੇਟਰ ਨੋਇਡਾ, ਫਰੀਦਾਬਾਦ, ਗੁਰੂਗ੍ਰਾਮ, ਰੋਹਤਕ, ਸੋਨੀਪਤ, ਝੱਜਰ, ਗਾਜ਼ੀਆਬਾਦ ਤੇ ਮੇਰਠ, ਇਹ ਉਹ ਇਲਾਕੇ ਨੇ ਦਿੱਲੀ NCR ਦੇ ਜਿੱਥੇ ਕਿ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ। ਲੋਕਾਂ ਨੇ ਖੁਦ ਇਸ ਬਾਰੇ ਦੱਸਿਆ, ਕਿਉਂਕਿ ਸਵੇਰ ਦਾ ਪੰਜ ਵੱਜ ਕੇ ਛੱਤੀ ਮਿੰਟ ਦਾ ਸਮਾਂ ਸੀ, ਕੁਝ ਲੋਕ ਸੁੱਤੇ ਵੀ ਹੋਏ ਸਨ, ਪਰ ਜਿਵੇਂ ਅਚਾਨਕ ਝਟਕੇ ਮਹਿਸੂਸ ਹੋਏ ਲੋਕ ਤੁਰੰਤ ਘਰਾਂ ਤੋਂ ਬਾਹਰ ਨਿਕਲੇ। ਸੇਫ ਜਗ੍ਹਾ ਤੇ ਜਾਣ ਦੀ, ਖਾਲੀ ਜਗ੍ਹਾ ਤੇ ਜਾਣ ਦੀ ਲੋਕਾਂ ਦੇ ਵੱਲੋਂ ਤੁਰੰਤ ਕੋਸ਼ਿਸ਼ ਕੀਤੀ ਜਾਂਦੀ। ਤਾਂ ਹੁਣ ਗੱਲ ਕਰਾਂਗੇ ਅਮਰੀਕਾ ਤੋਂ ਰਿਪੋਰਟ ਕੀਤੇ ਗਏ ਭਾਰਤੀਆਂ ਦੀ। ਅਮਰੀਕਾ ਤੋਂ ਇੱਕ ਸੌ ਬਾਰਾਂ ਹੋਰ ਭਾਰਤੀ ਡਿਪੋਰਟ ਹੋਏ ਨੇ। ਡਿਪੋਰਟੀਜ਼ ਦੀ ਤੀਜੀ ਫਲਾਈਟ ਵੀ ਅੰਮ੍ਰਿਤਸਰ ਦੇ ਵਿੱਚ ਰਾਤ ਨੂੰ ਲੈਂਡ ਕੀਤੀ। ਦੇਰ ਰਾਤ ਅੰਮ੍ਰਿਤਸਰ ਏਅਰਪੋਰਟ ਤੇ ਏਅਰਪੋਰਟ ਤੇ ਯੂਐਸ ਮਿਲਟਰੀ ਦਾ ਜਹਾਜ਼ ਪਹੁੰਚਿਆ। ਡਿਪੋਰਟ ਭਾਰਤੀਆਂ ਦੇ ਵਿੱਚੋਂ ਇਕੱਤੀ ਪੰਜਾਬ ਦੇ ਰਹਿਣ ਵਾਲੇ ਨੇ। ਡਿਪੋਰਟ ਹੋਏ ਪੰਜਾਬੀਆਂ ਦੀ ਉਮਰ ਜੋ ਕਿ ਅਠਾਰਾਂ ਤੋਂ ਤਰਤਾਲੀ ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਇਕੱਤੀ ਪੰਜਾਬੀਆਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਨੇ। ਇੱਕੀ ਪੰਜਾਬੀ ਦੋ ਹਜ਼ਾਰ ਚੌਵੀ ਦੇ ਵਿੱਚ ਅਮਰੀਕਾ ਦੇ ਲਈ ਰਵਾਨਾ ਹੋਏ ਸਨ, ਜਦਕਿ ਦਸ ਪੰਜਾਬੀ ਇਸੇ ਸਾਲ ਅਮਰੀਕਾ ਗਏ ਸਨ। ਤੇ ਇਸ ਦੇ ਨਾਲ ਹੀ ਇਸ ਫਲਾਈਟ ਦੇ ਵਿੱਚ ਗੁਜਰਾਤ ਦੇ ਤੇਤੀ, ਹਰਿਆਣਾ ਦੇ ਚੁਤਾਲੀ ਲੋਕ ਵੀ ਡਿਪੋਰਟ ਕੀਤੇ ਗਏ ਨੇ। ਇਸ ਤੋਂ ਪਹਿਲਾਂ ਪੰਜ ਫਰਵਰੀ ਨੂੰ ਇੱਕ ਸੌ ਚਾਰ, ਪੰਦਰਾਂ ਫਰਵਰੀ ਨੂੰ ਇੱਕ ਸੌ ਸੋਲਾਂ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਸੀ ਤੇ ਹੁਣ ਤੱਕ ਤਿੰਨ ਸੌ ਬੱਤੀ ਭਾਰਤੀ ਅਮਰੀਕਾ ਤੋਂ ਡਿਪੋਰਟ ਕੀਤੇ ਜਾ ਚੁੱਕੇ ਨੇ। ਆ ਗੁਰਦਾਸਪੁਰ ਦੇ ਅੱਠ, ਅੰਮ੍ਰਿਤਸਰ ਦੇ ਚਾਰ, ਜਲੰਧਰ ਦੇ ਚਾਰ, ਫਿਰੋਜ਼ਪੁਰ ਦੇ ਤਿੰਨ, ਪਟਿਆਲਾ ਦੇ ਦੋ, ਮਾਨਸਾ ਦੇ ਦੋ, ਨਵਾਂਸ਼ਹਿਰ ਦੇ ਇੱਕ, ਲੁਧਿਆਣਾ ਦੇ ਦੋ ਲੋਕ ਨੇ। ਜੋ ਤੀਜੀ ਫਲਾਈਟ ਦੀ ਅਸੀਂ ਗੱਲ ਕਰ ਰਹੇ ਹਾਂ। ਕਪੂਰਥਲਾ ਦੇ ਤਿੰਨ, ਸੰਗਰੂਰ ਦਾ ਇੱਕ ਤੇ ਮੋਹਾਲੀ ਦਾ ਇੱਕ ਇਸ ਦੇ ਵਿੱਚ ਸ਼ਾਮਲ ਹੈ। ਆ ਤਾਂ ਤੁਹਾਨੂੰ ਲਗਾਤਾਰ ਅਸੀਂ ਉਹ ਤਸਵੀਰਾਂ ਵਿਖਾ ਰਹੇ ਹਾਂ। ਆ ਪੰਜ ਫਰਵਰੀ ਨੂੰ ਜਦੋਂ ਫਲਾਈਟ ਆਈ, ਉਸ ਤੋਂ ਬਾਅਦ 'ਚ ਪਰਸੋਂ ਇਹ ਫਲਾਈਟ ਪਹੁੰਚੀ, ਦੂਜੀ ਫਲਾਈਟ ਜੋ ਕਿ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕੀਤੀ ਤੇ ਉਸ ਤੋਂ ਬਾਅਦ ਚ ਸੋਲਾਂ ਫਰਵਰੀ ਨੂੰ ਰਾਤ ਨੂੰ ਤੀਜੀ ਫਲਾਈਟ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਦੀ ਹੈ। ਤਿੰਨ ਅਲੱਗ-ਅਲੱਗ ਯੂ ਐਸ ਮਿਲਟਰੀ ਦੇ ਜਹਾਜ਼ ਜੋ ਕਿ ਅਮਰੀਕਾ ਤੋਂ ਸਿੱਧਾ ਅੰਮ੍ਰਿਤਸਰ ਲੈਂਡ ਕਰਦੇ ਨੇ। ਹਾਲਾਂਕਿ ਇਸ ਨੂੰ ਲੈ ਕੇ ਸਿਆਸਤ ਵੀ ਖੂਬ ਭਖੀ ਕਿ ਆਖਰਕਾਰ ਜਦੋਂ ਹੋਰਨਾਂ ਸੂਬਿਆਂ ਦੇ ਨਾਲ ਸੰਬੰਧਿਤ ਵੀ ਨੌਜਵਾਨ ਨੇ ਤੇ ਫਿਰ ਵਾਰ-ਵਾਰ ਪੰਜਾਬ ਨੂੰ, ਅੰਮ੍ਰਿਤਸਰ ਏਅਰਪੋਰਟ ਨੂੰ ਹੀ ਕਿਉਂ ਚੁਣਿਆ ਜਾ ਰਿਹਾ, ਅੰਮ੍ਰਿਤਸਰ ਦੇ ਵਿੱਚ ਹੀ ਜਹਾਜ਼ ਲੈਂਡ ਕਿਉਂ ਕਰਵਾਏ ਜਾ ਰਹੇ ਨੇ। ਆ ਤਾਂ ਇਹ ਪਹਿਲੀ, ਦੂਜੀ ਤੇ ਤੀਜੀ ਫਲਾਈਟ ਤੁਹਾਨੂੰ ਅਲੱਗ-ਅਲੱਗ ਉਹ ਤਸਵੀਰਾਂ ਵਿਖਾ ਰਹੇ ਹਾਂ। ਪਹਿਲੀ ਫਲਾਈਟ ਦੀ ਗੱਲ ਕਰੀਏ ਪੰਜ ਫਰਵਰੀ, ਫਿਰ ਪੰਦਰਾਂ ਫਰਵਰੀ ਦੂਜੀ ਫਲਾਈਟ ਲੈਂਡ ਕਰਦੀ ਹੈ, ਆ ਸੋਲਾਂ ਫਰਵਰੀ ਨੂੰ ਤੀਜੀ ਫਲਾਈਟ ਰਾਤ ਨੂੰ ਹੀ ਜੋ ਕਿ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੀ, ਜਿਸ ਦੇ ਜ਼ਰੀਏ ਇੱਕ ਸੌ ਬਾਰਾਂ ਗੈਰ ਕਾਨੂੰਨੀ ਭਾਰਤੀਆਂ ਨੂੰ ਲਿਆਂਦਾ ਗਿਆ। ਤੇ ਤੀਜੀ ਫਲਾਈਟ ਦੇ ਵਿੱਚ ਪੰਜਾਬ ਦੇ ਨਾਲ ਸੰਬੰਧਿਤ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨਾਲ ਸੰਬੰਧਿਤ ਇਕੱਤੀ ਲੋਕ ਨੇ ਜੋ ਤੀਜੀ ਫਲਾਈਟ ਦੇ ਵਿੱਚ ਸਵਾਰ ਹੋ ਕੇ ਆਏ ਨੇ। ਆ ਤੁਹਾਨੂੰ ਤਿੰਨ ਜਿੱਥੇ ਅਲੱਗ-ਅਲੱਗ ਅਸੀਂ ਫਲਾਈਟਸ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਪੰਜ ਫਰਵਰੀ, ਪੰਦਰਾਂ ਫਰਵਰੀ, ਸੋਲਾਂ ਫਰਵਰੀ ਨੂੰ ਫਲਾਈਟ ਜੋ ਕਿ ਅੰਮ੍ਰਿਤਸਰ ਲੈਂਡ ਕੀਤੀਆਂ, ਉੱਥੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਕਿੰਨੇ-ਕਿੰਨੇ ਲੋਕ ਇਸ ਦੇ ਵਿੱਚ ਸ਼ਾਮਲ ਨੇ। ਤੀਜੀ ਫਲਾਈਟ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਦੋ ਨੇ, ਸੰਗਰੂਰ ਦਾ ਇੱਕ, ਮੋਹਾਲੀ ਦਾ ਇੱਕ, ਗੁਰਦਾਸਪੁਰ ਦੇ ਅੱਠ ਨੇ, ਅੰਮ੍ਰਿਤਸਰ ਦੇ ਚਾਰ ਲੋਕ ਜੋ ਕਿ ਡਿਪੋਰਟ ਹੋ ਕੇ ਆਏ ਨੇ, ਜਲੰਧਰ ਚਾਰ, ਪਟਿਆਲਾ ਦੋ, ਫਿਰੋਜ਼ਪੁਰ ਦੇ ਤਿੰਨ, ਮਾਨਸਾ ਦੇ ਦੋ ਲੋਕ ਤੀਜੀ ਫਲਾਈਟ ਦੇ ਵਿੱਚ ਸ਼ਾਮਲ ਨੇ। ਇਸ ਤੋਂ ਇਲਾਵਾ ਗੁਰਦਾਸਪੁਰ ਦੇ ਨਾਲ ਸੰਬੰਧਿਤ ਤੀਜੀ ਫਲਾਈਟ ਦੇ ਵਿੱਚ ਸਭ ਤੋਂ ਜ਼ਿਆਦਾ ਗੁਰਦਾਸਪੁਰ ਦੇ, ਦੂਜੀ ਫਲਾਈਟ ਦੇ ਵਿੱਚ ਸਭ ਤੋਂ ਜ਼ਿਆਦਾ ਗਿਆਰਾਂ ਲੋਕ ਜਿਹੜੇ ਕਿ ਗੁਰਦਾਸਪੁਰ ਦੇ ਨਾਲ ਸੰਬੰਧਿਤ ਸਨ। ਤਾਂ ਹਾਲਾਂਕਿ ਹੋਰਨਾਂ ਸੂਬਿਆਂ ਦੇ ਵਿੱਚ ਵੀ ਗੱਲ ਕਰੀਏ, ਗੁਜਰਾਤ ਦੇ ਵੀ ਨੇ। ਇਹ ਤੀਜੀ ਫਲਾਈਟ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਹਰਿਆਣਾ ਦੇ ਨਾਲ ਸੰਬੰਧਿਤ ਲੋਕ ਨੇ, ਚੁਤਾਲੀ ਲੋਕ ਜੋ ਕਿ ਹਰਿਆਣਾ ਦੇ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਨੇ। ਅਤੇ ਨਾਲ ਹੀ ਤੁਹਾਨੂੰ ਤਿੰਨ ਤਸਵੀਰਾਂ ਵਿਖਾ ਰਹੇ ਹਾਂ। ਪੰਜ ਫਰਵਰੀ ਨੂੰ ਪਹਿਲੀ ਫਲਾਈਟ ਪਹੁੰਚੀ, ਫਿਰ ਪੰਦਰਾਂ ਫਰਵਰੀ ਨੂੰ ਫਲਾਈਟ ਪਹੁੰਚੀ, ਤੀਜੀ ਫਲਾਈਟ ਜੋ ਕਿ ਰਾਤ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕਰਦੀ ਹੈ। ਤੀਜੀ ਫਲਾਈਟ ਦੇ ਵਿੱਚ ਜਿੱਥੇ ਇੱਕ ਸੌ ਬਾਰਾਂ ਗੈਰ ਕਾਨੂੰਨੀ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਤਾਂ ਉਸ ਦੇ ਵਿੱਚ ਇਕੱਤੀ ਲੋਕ ਜੋ ਕਿ ਪੰਜਾਬ ਦੇ ਨਾਲ ਵੀ ਸੰਬੰਧਿਤ ਨੇ। ਤੇ ਇੱਕ ਇੱਕ ਕਰਕੇ ਸਾਰੇ ਉਹਨਾਂ ਨੌਜਵਾਨਾਂ ਦੇ ਨਾਲ, ਪਰਿਵਾਰਕ ਮੈਂਬਰਾਂ ਦੇ ਨਾਲ ਵੀ ਸਾਡੇ ਸਹਿਯੋਗੀਆਂ ਨੂੰ ਲਗਾਤਾਰ ਗੱਲਬਾਤ ਕੀਤੀ ਜਾ ਰਹੀ ਹੈ, ਜੋ ਕਿ ਆਪਣੀ ਪੂਰੀ ਹੱਡਬੀਤੀ ਦਾਸਤਾਨ ਵੀ ਬਿਆਨ ਕਰ ਰਹੇ ਨੇ ਕਿ ਆਖਰਕਾਰ ਆ ਕਿਸ ਤਰੀਕੇ ਦੇ ਨਾਲ ਉਹ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਗੁਜ਼ਰਦੇ ਹੋਏ ਕਈ ਕਈ ਮਹੀਨੇ ਉੱਥੋਂ ਦਾ ਔਕੜਾਂ ਵਾਲਾ ਸਫ਼ਰ ਤੈਅ ਕਰਦੇ ਹੋਏ ਭੁੱਖਣ ਭਾਣੇ ਅਮਰੀਕਾ ਦੇ ਬਾਰਡਰ ਤੱਕ ਪਹੁੰਚਦੇ ਨੇ। ਆਖਰਕਾਰ ਉਸ ਦੇ ਬਾਅਦ ਉੱਥੋਂ ਹੀ ਪੁਲਿਸ ਦੇ ਵੱਲੋਂ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ, ਕੈਂਪ ਦੇ ਵਿੱਚ ਰੱਖਿਆ ਜਾਂਦਾ ਤੇ ਉਸ ਦੇ ਬਾਅਦ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ, ਵਤਨ ਵਾਪਸ ਭੇਜ ਦਿੱਤਾ ਗਿਆ। ਤਾਂ ਉੱਥੇ ਹੀ ਆ ਕਾਫੀ ਵਿਵਾਦ ਤੋਂ ਬਾਅਦ ਆਖਰਕਾਰ ਹਰਿਆਣਾ ਦੀ ਸੈਣੀ ਸਰਕਾਰ ਨੇ ਡਿਪੋਰਟ ਹੋਏ ਹਰਿਆਣਵੀਆਂ ਨੂੰ ਲੈਣ ਦੇ ਲਈ ਵੋਲਵੋ ਬੱਸ ਭੇਜੀ। ਇਸ ਤੋਂ ਪਹਿਲਾਂ ਦੋ ਵਾਰ ਹਰਿਆਣਾ ਸਰਕਾਰ ਆਪਣੇ ਨਾਗਰਿਕਾਂ ਨੂੰ ਪੁਲਿਸ ਮਹਿਕਮੇ ਦੀ ਬੱਸ ਦੇ ਵਿੱਚ ਲੈ ਕੇ ਗਈ ਸੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਇਤਰਾਜ਼ ਵੀ ਜਤਾਇਆ ਸੀ ਕਿ ਹਰਿਆਣਾ ਸਰਕਾਰ ਕੈਦੀਆਂ ਵਾਂਗ ਲੈ ਕੇ ਜਾ ਰਹੀ ਹੈ। ਤੇ ਉਸ ਤੋਂ ਬਾਅਦ ਹਾਲਾਂਕਿ ਪਿਕਚਰ ਜ਼ਰੂਰ ਬਦਲੀ। ਹਾਲਾਂਕਿ ਪੰਜ ਫਰਵਰੀ ਨੂੰ ਤੇ ਪੰਦਰਾਂ ਫਰਵਰੀ ਨੂੰ ਕੈਦੀਆਂ ਵਾਲੀ ਵੈਨ ਦੇ ਜ਼ਰੀਏ ਹੀ ਜੋ ਕਿ ਹਰਿਆਣਾ ਦੇ ਨਾਲ ਸੰਬੰਧਿਤ ਲੋਕਾਂ ਨੂੰ ਲਿਜਾਇਆ ਗਿਆ, ਪਰ ਹੁਣ ਜਦੋਂ ਤੀਜੀ ਫਲਾਈਟ ਰਾਤ ਨੂੰ ਲੈਂਡ ਕੀਤੀ ਤਾਂ ਵੋਲਵੋ ਬੱਸ ਖਾਸ ਤੌਰ ਤੇ ਭੇਜੀ ਗਈ। ਤੁਹਾਨੂੰ ਉਸੇ ਹੀ ਵੋਲਵੋ ਬੱਸ ਦੀਆਂ ਇਹ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਐਨ ਆਰ I ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਕੀਤਾ ਗਿਆ ਹੈ ਕਿ ਇਹ ਕੋਈ ਅਪਰਾਧੀ, ਕੋਈ ਕ੍ਰਿਮੀਨਲ ਲੋਕ ਨਹੀਂ ਆ, ਇਹ ਪੀੜਤ ਲੋਕ ਨੇ, ਪੀੜਤ ਨੌਜਵਾਨ ਨੇ ਜੋ ਕਿ ਏਜੰਟਾਂ ਦੇ ਸ਼ਿਕਾਰ ਹੋਏ ਨੇ ਤੇ ਇਸ ਕਰਕੇ ਕਿਉਂ ਕੈਦੀਆਂ ਵਾਲੀ ਵੈਨ ਦੇ ਵਿੱਚ ਲਿਜਾਇਆ ਜਾਂਦਾ। ਤੇ ਉਸ ਤੋਂ ਬਾਅਦ ਚ ਰਾਤ ਨੂੰ ਜਦੋਂ ਫਲਾਈਟ ਪਹੁੰਚੀ ਤਾਂ ਫਿਰ ਵੋਲਵੋ ਬੱਸ ਹਰਿਆਣਾ ਸਰਕਾਰ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਲੈਣ ਵਾਸਤੇ ਭੇਜੀ ਗਈ। ਤਾਂ ਉੱਥੇ ਅਮਰੀਕਾ ਤੋਂ ਰਿਪੋਰਟ ਕੀਤੇ ਸਿੱਖ ਨੌਜਵਾਨਾਂ ਨੂੰ ਬਿਨਾਂ ਦਸਤਾਰ ਭੇਜਣ ਤੇ ਬਵਾਲ ਹੋ ਗਿਆ। ਐਸਜੀਪੀਸੀ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਨੇ। ਟਰੰਪ ਦੀ ਬੇਰਹਿਮੀ ਤੇ ਕਦੋਂ ਤੱਕ ਚੁੱਪ ਰਹੇਗੀ ਮੋਦੀ ਸਰਕਾਰ? ਕਾਂਗਰਸ ਪਾਰਟੀ ਦੇ ਵੱਲੋਂ ਇਹ ਸਵਾਲ ਕੀਤਾ ਗਿਆ। ਕਾਂਗਰਸ ਦਾ ਕਹਿਣਾ ਹੈ ਕਿ ਅਮਰੀਕਾ ਨੇ ਇਸ ਵਾਰ ਹੱਦ ਹਰ ਹੱਦ ਪਾਰ ਕਰ ਦਿੱਤੀ, ਸਿੱਖ ਨੌਜਵਾਨਾਂ ਦੀ ਦਸਤਾਰ ਉਤਾਰੀ ਗਈ। ਕਾਂਗਰਸ ਪਾਰਟੀ ਦੇ ਵੱਲੋਂ ਤਿੱਖਾ ਹਮਲਾ ਬੋਲਿਆ ਗਿਆ। ਦਰਅਸਲ ਉਹ ਸਿੱਖ ਨੌਜਵਾਨ ਦੇ ਨਾਲ ਵੀ ਸਾਡੇ ਸਹਿਯੋਗੀ ਜਿਹੜੇ ਕਿ ਪੰਕਜ ਕਪਾਈ, ਉਹਨਾਂ ਦੇ ਵੱਲੋਂ ਗੱਲਬਾਤ ਵੀ ਕੀਤੀ ਗਈ। ਉਹਨਾਂ ਨੇ ਖੁਦ ਇਸ ਗੱਲ ਦਾ ਜ਼ਿਕਰ ਕੀਤਾ ਕਿ ਬਿਨਾਂ ਦਸਤਾਰ ਦੇ ਉਸ ਨੂੰ ਕੈਂਪ ਦੇ ਵਿੱਚ ਰੱਖਿਆ ਗਿਆ, ਬਿਨਾਂ ਦਸਤਾਰਾਂ ਦੇ ਸਿੱਖ ਨੌਜਵਾਨਾਂ ਨੂੰ ਜਹਾਜ਼ ਦੇ ਵਿੱਚ ਬਿਠਾਇਆ ਗਿਆ, ਇਸੇ ਤਰੀਕੇ ਦੇ ਨਾਲ ਅੰਮ੍ਰਿਤਸਰ ਤੱਕ ਲਿਆਂਦਾ ਗਿਆ। ਤਾਂ ਕੱਲ੍ਹ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ ਸਿੱਖ ਨੌਜਵਾਨ ਸਨ ਉਹਨਾਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ। ਮੌਕੇ ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਦਸਤਾਰਾਂ ਦਿੱਤੀਆਂ ਗਈਆਂ। ਜਿੱਥੇ ਪਹਿਲਾਂ ਐਸਜੀਪੀਸੀ ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ ਤੇ ਹੁਣ ਇਸ ਦੇ ਬਾਅਦ ਕਾਂਗਰਸ ਪਾਰਟੀ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਨੇ। ਕਾਂਗਰਸ ਦਾ ਕਹਿਣਾ ਹੈ ਕਿ ਟਰੰਪ ਦੀ ਬੇਰਹਿਮੀ ਤੇ ਆਖਿਰਕਾਰ ਮੋਦੀ ਸਰਕਾਰ ਕਦੋਂ ਤੱਕ ਚੁੱਪ ਰਹੇਗੀ? ਅਮਰੀਕਾ ਨੇ ਇਸ ਵਾਰ ਹਰ ਹੱਦ ਪਾਰ ਕੀਤੀ ਹੈ। ਕਾਂਗਰਸ ਦਾ ਕਹਿਣਾ ਹੈ ਕਿ ਸਿੱਖ ਨੌਜਵਾਨਾਂ ਦੀਆਂ ਦਸਤਾਰਾਂ ਉਤਾਰੀਆਂ ਗਈਆਂ।
अमेरिका ने जब एक सौ चार भारतीयों को पहली बार वापस भेजा तो बंधक की तरह हाथों में हथकड़ियां और पैरों में बेड़ियां डालकर भेजा और ये देखकर पूरा देश आहत था, पूरे देश ने अपमानित महसूस किया, इसकी सबने घोर निंदा की। और इसीलिए ये उम्मीद थी कि एक सौ तैंतालीस करोड़ हिंदुस्तानियों का प्रधानमंत्री जब अमेरिका के राष्ट्रपति से मिलेगा तो वो मानवीयता की मांग करेंगे और वो आपत्ति जताएंगे अपने लोगों के साथ हुई उस बदसलूकी पर, और अमेरिका दोबारा से वो बर्बरता करने की हिमाकत नहीं करेगा। लेकिन अमेरिका ने तो इस बार हर हद पार कर दी, फिर से लोगों को हथकड़ी पहनाकर बंधक बनाकर भेजा, भेजने से पहले डिटेंशन सेंटर में भी बांध कर रखा। और यही नहीं, इस बार तो हर मर्यादा की सीमा लांघ कर हमारे सिख भाइयों की पगड़ी तक खोलकर भेजा। मोदी जी, आप अभी भी चुप रहेंगे? आप अमेरिका मागा मीगा मेगा करने गए थे या देशहित की बात करने? लानत है आपके फर्जी दावों और खोखले वादों पर। और भक्तों, कुछ कहने से पहले ना चुल्लू भर पानी में डूब मरो, क्योंकि ये हिंदुस्तान की अस्मिता का, हमारे अपमान का मामला है जो शायद आप जैसे लोग समझेंगे ही नहीं।
ਜਹਾਜ਼ ਦੇ ਵਿੱਚ ਜਿਹੜੇ ਯਾਤਰੂ ਆਏ ਨੇ, ਜਿਹੜੇ ਡਿਪੋਰਟ ਹੋ ਕੇ ਅਮਰੀਕਾ ਤੋਂ ਆਏ ਨੇ, ਉਹ ਕਰੀਬ ਸੱਤਰ ਦੇ ਕਰੀਬ, ਪਝੱਤਰ ਦੇ ਕਰੀਬ ਪੰਜਾਬ ਦੇ ਦੱਸੇ ਜਾਂਦੇ ਨੇ। ਸੋ ਇਸ ਤਰ੍ਹਾਂ ਅੱਜ ਵੀ ਇੱਕ ਹੋਰ ਜਹਾਜ਼ ਆਉਣ ਦਾ ਜਿਹੜਾ ਐਲਾਨ ਹੋ ਚੁੱਕਿਆ। ਉਹ ਉਹਨਾਂ ਨੂੰ ਹੱਥਕੜੀਆਂ ਤੇ ਪੈਰਾਂ 'ਚ ਬੇੜੀਆਂ ਪਾ ਕੇ ਲਿਜਾਇਆ ਜਾ ਲਿਆਂਦਾ ਜਾ ਰਿਹਾ, ਜਿਹਨੂੰ ਕਿ ਬੜਾ ਇਸ ਗੱਲ ਦਾ ਵਿਰੋਧ ਹੋਇਆ ਕਿ ਜਿਹੜੇ ਮਨੁੱਖਤਾ ਦੇ ਜਿਹੜੇ ਕਦਰਾਂ ਕੀਮਤਾਂ ਨੇ ਉਹਨਾਂ ਦੇ ਖਿਲਾਫ ਇਹ ਸਾਰਾ ਕੁਝ ਕੀਤਾ ਗਿਆ। ਇਹਦੇ ਵਿੱਚ ਇੱਕ ਹੋਰ ਗੱਲ ਉੱਭਰ ਕੇ ਸਾਹਮਣੇ ਆਈ, ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਸਾਂ ਦਾ ਪ੍ਰਬੰਧ ਕੀਤਾ ਗਿਆ, ਗੱਡੀਆਂ ਦਾ ਪ੍ਰਬੰਧ ਕੀਤਾ ਗਿਆ, ਉੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਉਹਦੇ ਨਾਲ ਦੀ ਨਾਲ ਜਦੋਂ ਮੈਨੂੰ ਰਾਤ ਬਾਰਾਂ ਵਜੇ ਇੱਕ ਫੋਨ ਆਉਂਦਾ ਤੇ ਉਹ ਫੋਨ ਕਰਨ ਵਾਲਾ ਇਹ ਗੱਲ ਕਹਿੰਦਾ ਕਿ ਸ਼ਾਬਾਸ਼ ਏ ਤੁਹਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਨ੍ਹਾਂ ਨੇ ਇਹ ਜਿਹੜਾ ਕਾਰਜ ਕੀਤਾ। ਮੈਂ ਕਿਹਾ ਕੀ ਕੀਤਾ? ਤਾਂ ਉਹ ਕਹਿੰਦੇ ਵੀ ਜਿਹੜੇ ਉਧਰੋਂ ਸਿੱਖ ਨੌਜਵਾਨ ਆਏ ਸੀ ਉਹਨਾਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸੀ। ਸੋ ਸ਼੍ਰੋਮਣੀ ਕਮੇਟੀ ਦੇ ਜਿਹੜੇ ਉੱਥੇ ਸਾਡੇ ਤਾਇਨਾਤ ਅਧਿਕਾਰੀ ਸੀ, ਉਹਨਾਂ ਨੇ ਉੱਥੋਂ ਦੀ ਜਿਹੜੀ ਏਅਰ ਜਿਹੜੀ ਏਅਰਪੋਰਟ ਦੀ ਫੋਰਸ ਆ ਉਸ ਦੇ ਸਹਿਯੋਗ ਨਾਲ ਜਿਨ੍ਹਾਂ ਨੌਜਵਾਨਾਂ ਦੇ ਸਿਰ ਤੇ ਦਸਤਾਰਾਂ ਨਹੀਂ ਸੀ ਉਹਨਾਂ ਨੂੰ ਦਸਤਾਰਾਂ ਦਿੱਤੀਆਂ। ਅੱਜ ਦੇ ਮੀਡੀਆ ਨੇ ਬਹੁਤ ਅੱਛੀ ਖਬਰ ਚਲਾਈ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਚੰਗੇ ਕੰਮ ਦੀ ਸ਼ਲਾਘਾ ਹੋਣੀ ਚਾਹੀਦੀ ਆ।
ਮੋਦੀ ਸਾਹਿਬ ਉੱਥੇ ਗਏ ਸੀ, ਸਾਡੇ ਮਾਣਯੋਗ ਪ੍ਰਧਾਨ ਮੰਤਰੀ, ਡੰਕਾ ਉਹਨਾਂ ਦਾ ਕਹਿੰਦੇ ਸਾਰੀ ਦੁਨੀਆ 'ਚ ਵੱਜਦਾ। ਤੇ ਜਦੋਂ ਉਹ ਹੱਥ ਮਿਲਾਈ ਜਾਂਦੇ ਸੀ ਉਹਦੇ ਨਾਲ, ਆਪਣੇ ਡੋਨਾਲਡ ਟਰੰਪ ਨਾਲ, ਜਿਹੜੇ ਅਮਰੀਕਾ ਦੇ ਮਾਣਯੋਗ ਰਾਸ਼ਟਰਪਤੀ ਹੈ, ਉਦੋਂ ਸਾਡੇ ਬੱਚਿਆਂ ਨੂੰ ਹੱਥਕੜੀਆਂ ਲਾਈਆਂ ਜਾ ਰਹੀਆਂ ਸੀ। ਕੋਲੰਬੀਆ ਵਰਗੇ ਨਿੱਕੇ ਨਿੱਕੇ ਦੇਸ਼, ਉਹਨਾਂ ਦੇ ਜਿਹੜੇ ਨਾਗਰਿਕ ਹੈ, ਉਹਨਾਂ ਨੂੰ ਸਨਮਾਨਪੂਰਵਕ ਆਪਦੇ ਆਪਦੇ ਦੇਸ਼ ਭੇਜਿਆ ਜਾ ਰਿਹਾ। ਸੋ ਕੀ ਗੱਲ, ਮੋਦੀ ਸਾਹਿਬ ਉਹਨਾਂ ਬਾਰੇ ਗੱਲ ਨਹੀਂ ਕਰ ਸਕਦੇ?
को हमारे देश के लिए ये अच्छी बात नहीं है। प्राइम मिनिस्टर को बेसिकली वो बिल्कुल जो है वो बात करनी चाहिए और मिलिट्री प्लेन्स का मतलब नहीं, हमें सिविलियन प्लेन्स भेजने चाहिए और उस प्लेन के ज़रिए हमारे जितने भी कोई इलीगल माइग्रेंट्स हैं उनको लाना चाहिए।
ਮੈਂ ਸਮਝਦਾ ਕਿ ਇਹ ਬਹੁਤ ਅਨਫੋਰਚੂਨੇਟ ਹੈ, ਮੰਦਭਾਗਾ, ਔਰ ਉਹ ਵੀ ਉਹਨਾਂ ਹਾਲਾਤਾਂ ਦੇ ਵਿੱਚ ਕਿ ਬੇੜੀਆਂ ਲਾ ਕੇ ਉਹਨਾਂ ਨੂੰ ਭੇਜਿਆ ਜਾ ਰਿਹਾ, ਕੋਈ ਕ੍ਰਿਮੀਨਲ ਤਾਂ ਹੈ ਨਹੀਂ ਗੇ। ਉਹ ਇੱਕ ਚੰਗੇ ਸੁਨਹਿਰੇ ਭਵਿੱਖ ਦੇ ਲਈ ਉੱਥੇ ਗਏ ਸੀਗੇ, ਪਰ ਇਸ ਤਰੀਕੇ ਦਾ ਵਰਤਾਰਾ ਹੈ ਉਹ ਟੋਟਲੀ ਕੰਡੈਮੇਬਲ ਹੈ, ਉਹ ਮੰਦਭਾਗਾ, ਅਨਫੋਰਚੂਨੇਟ, ਉਹਦੀ ਨਿੰਦਿਆ ਕਰਦੇ ਆ। ਜਿਹੜੇ ਜਿਹੜੇ ਸਰਕਾਰ ਦੇ ਵਿੱਚ ਧਿਆਨ ਦੇ ਵਿੱਚ ਆਈ ਜਾਂਦੇ ਨੇ, ਕਾਫੀ ਵੱਡੇ ਪੱਧਰ ਦੇ ਉੱਪਰ ਉਹਨਾਂ ਦੇ ਉੱਪਰ ਕਾਰਵਾਈ ਹੋਈ ਜਾਂਦੀ ਹੈ।
ਹੁਣ ਤੱਕ ਇਸ ਸਵਾਲ ਦਾ ਜਵਾਬ ਨਹੀਂ ਮਿਲਿਆ ਹੈਗਾ ਕਿ ਜਦੋਂ ਉਹਨਾਂ ਨੂੰ ਅਮਰੀਕਾ ਤੋਂ ਕੱਢਿਆ ਗਿਆ, ਅਮਰੀਕਾ ਦਾ ਜਿਹੜਾ ਕਾਨੂੰਨ ਹੈ, ਕਿਆ ਉਸ ਕਾਨੂੰਨ ਦੀ ਪਾਲਣਾ ਕੀਤੀ ਗਈ ਹੈ? ਕਿਆ ਡਿਊ ਪ੍ਰੋਸੈਸ ਫੋਲੋ ਕੀਤਾ ਗਿਆ ਹੈਗਾ? ਔਰ ਦੂਸਰਾ, ਜਿਸ ਤਰ੍ਹਾਂ ਤੁਸੀਂ ਹੱਥਕੜੀਆਂ ਔਰ ਬੇੜੀਆਂ ਲਾ ਕੇ ਅਮਰੀਕੀ ਏਅਰ ਫੋਰਸ ਦੇ ਜਹਾਜ਼ਾਂ ਦੇ ਵਿੱਚ, ਉਹਨਾਂ ਦੇ ਮਿਲਟਰੀ ਦੇ ਜਹਾਜ਼ਾਂ ਦੇ ਵਿੱਚ ਉਹਨਾਂ ਨੂੰ ਵਾਪਸ ਲੈ ਕੇ ਆ ਰਹੇ ਹੋ, ਇਸ ਤੋਂ ਹੋਰ ਵੱਡੀ ਇਸ ਮੁਲਕ ਦੀ ਤੋਹੀਨ ਹੋਰ ਕੀ ਹੋ ਸਕਦੀ ਹੈਗੀ?
ਬੇੜੀਆਂ ਦੇ ਵਿੱਚ ਬੰਨ੍ਹ ਕੇ ਡਿਪੋਰਟ ਕਰਨ ਦੇ ਖਿਲਾਫ ਅੰਮ੍ਰਿਤਸਰ ਕਾਂਗਰਸ ਦਾ ਪ੍ਰਦਰਸ਼ਨ। ਕਿਹਾ ਪੀਐਮ ਮੋਦੀ ਦੇ ਦੋਸਤ ਟਰੰਪ ਉਹਨਾਂ ਨੂੰ ਦੇ ਰਹੇ ਨੇ ਤੋਹਫਾ, ਅੱਗੇ ਤੋਂ ਅਜਿਹਾ ਨਾ ਹੋਵੇ, ਪ੍ਰਧਾਨ ਮੰਤਰੀ ਕਰਨ ਵਾਅਦਾ। ਸੰਗਰੂਰ ਦੇ ਪਿੰਡ ਬਗਰੋਲ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਦੀ ਜਗ੍ਹਾ ਨੂੰ ਲੈ ਕੇ ਛਿੜਿਆ ਵਿਵਾਦ, ਦੋ ਧਿਰਾਂ ਨੇ ਇੱਕ ਦੂਜੇ ਤੇ ਵਰਾਏ ਇੱਟਾਂ ਰੋੜੇ, ਬੁੱਤ ਦੀ ਜਗ੍ਹਾ ਨੂੰ ਲੈ ਕੇ ਹੋਈ ਤਕਰਾਰ। ਬਠਿੰਡਾ ਦੇ ਪਿੰਡ ਚੱਕ ਰੁਲਦੂ ਸਿੰਘ ਵਾਲਾ ਦੇ ਵਿੱਚ ਪਿਓ ਨੇ ਪੁੱਤ ਦਾ ਕੀਤਾ ਕਤਲ, ਗੋਲੀ ਮਾਰ ਕੇ ਉਤਾਰਿਆ ਮੌਤ ਦੇ ਘਾਟ, ਘਰੇਲੂ ਕਲੇਸ਼ ਦੇ ਵਿੱਚ ਚੁੱਕਿਆ ਖੌਫਨਾਕ ਕਦਮ। ਫਤਿਹਗੜ੍ਹ ਸਾਹਿਬ ਦੇ ਵਿੱਚ ਗੈਂਗਸਟਰ ਅਰਸ਼ਦ ਡਾਲਾ ਦੇ ਦੋ ਗੁਰਗੇ ਕਾਬੂ, ਪੰਜ ਪਿਸਟਲ ਸਮੇਤ ਜ਼ਿੰਦਾ ਰੌਂਦ ਬਰਾਮਦ। ਮੁਲਜ਼ਮਾਂ ਨੇ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਤੇਜਵੀਰ ਦਾ ਲਿਆ ਨਾਂ। ਖੰਨਾ ਦੇ ਵਿੱਚ ਕਾਰ ਸਵਾਰ ਚਾਰ ਲੁਟੇਰਿਆਂ ਨੇ ਇੱਕ ਬਾਈਕ ਸਵਾਰ ਤੋਂ ਕੀਤੀ ਲੁੱਟ, ਤੇਜ਼ਧਾਰ ਹਥਿਆਰ ਦੇ ਨਾਲ ਵੱਢੇ ਦੋਵੇਂ ਗੁੱਟ, ਪੱਚੀ ਹਜ਼ਾਰ ਦੀ ਨਕਦੀ ਲੈ ਕੇ ਹੋਏ ਫਰਾਰ। ਜਲੰਧਰ ਦੇ ਮਕਸੂਦਾਂ ਫਲਾਈਓਵਰ ਹੇਠਾਂ ਦੋ ਧਿਰਾਂ ਦੇ ਵਿਚਾਲੇ ਹੋਈ ਖੂਨੀ ਝੜਪ, ਦੋਵੇਂ ਧਿਰਾਂ ਨੇ ਇੱਕ ਦੂਜੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤੇ ਵਾਰ। ਸਥਾਨਕ ਲੋਕਾਂ ਦੇ ਮੁਤਾਬਿਕ ਤਿੰਨ ਗੋਲੀਆਂ ਦੀ ਆਵਾਜ਼ ਵੀ ਦਿੱਤੀ ਸੁਣਾਈ। ਫਾਜ਼ਿਲਕਾ ਦੇ ਪਿੰਡ ਝੁੱਗੇ ਗੁਲਾਬ ਸਿੰਘ ਵਾਲਾ ਦੇ ਨੌਜਵਾਨ ਨੇ ਕੀਤੀ ਖੁਦਕੁਸ਼ੀ, ਰੇਲਵੇ ਲਾਈਨ ਤੇ ਮਿਲੀ ਵਿਸ਼ਾਲ ਕੁਮਾਰ ਦੀ ਲਾਸ਼, ਫਿਲਹਾਲ ਖੁਦਕੁਸ਼ੀ ਦੇ ਕਾਰਨਾਂ ਦਾ ਨਹੀਂ ਲੱਗਿਆ ਪਤਾ। ਲੁਧਿਆਣਾ ਦੇ ਵਿੱਚ ਵਾਪਰਿਆ ਦਰਦਨਾਕ ਸੜਕ ਹਾਦਸਾ, ਜਲੰਧਰ ਬਾਈਪਾਸ ਦੇ ਨੇੜੇ ਟਰੱਕ ਨੇ ਸਾਬਕਾ ਫੌਜੀ ਨੂੰ ਦਰੜਿਆ, ਇਲਾਜ ਦੇ ਦੌਰਾਨ ਹਸਪਤਾਲ ਦੇ ਵਿੱਚ ਤੋੜਿਆ ਦਮ। ਮਾਨਸਾ ਦੇ ਪਿੰਡ ਭੈਣੀ ਭਾਗਾ ਦੇ ਵਿੱਚ ਵਾਪਰਿਆ ਹਾਦਸਾ, ਬੱਸ ਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਦੇ ਵਿੱਚ ਪਿਓ ਪੁੱਤਰ ਦੀ ਮੌਤ, ਬੱਸ ਦੇ ਅਚਾਨਕ ਬ੍ਰੇਕ ਲਗਾਉਣ ਦੇ ਕਾਰਨ ਵਾਪਰਿਆ ਹਾਦਸਾ। ਅੰਮ੍ਰਿਤਸਰ ਦੇ ਪਿੰਡ ਚਵਿੰਡਾ ਕਲਾਂ ਦੇ ਨੌਜਵਾਨ ਦੀ ਕੈਨੇਡਾ ਦੇ ਵਿੱਚ ਹੋਈ ਮੌਤ, ਸੜਕ ਹਾਦਸੇ ਦੇ ਵਿੱਚ ਗਈ ਦੀਦਾਰਜੀਤ ਸਿੰਘ ਦੀ ਜਾਨ, ਸੁਨਹਿਰੀ ਭਵਿੱਖ ਦੇ ਲਈ ਦੋ ਸਾਲ ਪਹਿਲਾਂ ਗਿਆ ਸੀ ਵਿਦੇਸ਼।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਦਿੱਲੀ ਦੇ ਵਿੱਚ ਅੱਜ ਹੋਣ ਵਾਲੀ ਬੀਜੇਪੀ ਵਿਧਾਇਕ ਦਲ ਦੀ ਬੈਠਕ ਟਲ ਗਈ ਹੈ। ਹੁਣ ਉੱਨੀ ਫਰਵਰੀ ਨੂੰ ਮੀਟਿੰਗ ਹੋ ਸਕਦੀ ਹੈ ਤੇ ਵੀਹ ਤਰੀਕ ਨੂੰ ਨਵੀਂ ਸਰਕਾਰ ਦਾ ਸਹੁੰ ਚੁੱਕ ਸਮਾਗਮ ਸੰਭਵ ਹੈ। ਤਾਂ ਦਿੱਲੀ ਦੇ ਵਿੱਚ ਦਰਅਸਲ ਪਹਿਲਾਂ ਅੱਜ ਬੀਜੇਪੀ ਵਿਧਾਇਕ ਦਲ ਦੀ ਬੈਠਕ ਹੋਣੀ ਸੀ, ਪਰ ਫਿਲਹਾਲ ਇਸ ਨੂੰ ਟਾਲ ਦਿੱਤਾ ਗਿਆ ਤੇ ਹੁਣ ਉੱਨੀ ਫਰਵਰੀ ਨੂੰ ਇਹ ਮੀਟਿੰਗ ਹੋ ਸਕਦੀ ਹੈ। ਤਾਂ ਵੀਹ ਤਰੀਕ ਨੂੰ ਨਵੀਂ ਸਰਕਾਰ ਦਾ ਸਹੁੰ ਚੁੱਕ ਸਮਾਗਮ ਸੰਭਵ ਹੈ, ਕਿਉਂਕਿ ਉੱਨੀ ਤਰੀਕ ਨੂੰ ਬਿਲਕੁਲ ਸਾਫ਼ ਹੋ ਸਕਦਾ ਹੈ ਕਿ ਆਖਰਕਾਰ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਬੀਜੇਪੀ ਵਿਧਾਇਕ ਦਲ ਦਾ ਨੇਤਾ ਕਿਸ ਨੂੰ ਚੁਣਿਆ ਜਾਂਦਾ, ਇਸ ਤੇ ਵੀ ਨਜ਼ਰ ਰਹੇਗੀ, ਕਿਉਂਕਿ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਦੀ ਗੱਲ ਕੀਤੀ ਜਾਵੇ ਤੇ ਇਸ ਵਾਰ ਬੀਜੇਪੀ ਨੂੰ ਵੱਡੀ ਜਿੱਤ ਹਾਸਲ ਹੋਈ। ਆਖਰਕਾਰ ਸਤਾਈ ਸਾਲਾਂ ਦਾ ਜੋ ਕਿ ਬਨਵਾਸ ਖਤਮ ਹੋਇਆ ਹੈ, ਉੱਨੀ ਸੌ ਤਰਾਨਵੇਂ ਤੋਂ ਬਾਅਦ ਚ ਇਸ ਵਾਰ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਬੀਜੇਪੀ ਦੇ ਵੱਲੋਂ ਜਿੱਤ ਦਰਜ ਕੀਤੀ ਗਈ। ਅਠਤਾਲੀ ਸੀਟਾਂ ਜਿੱਤਣ ਦੇ ਵਿੱਚ ਬੀਜੇਪੀ ਕਾਮਯਾਬ ਰਹੀ ਹੈ। ਹੁਣ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਉੱਨੀ ਫਰਵਰੀ ਨੂੰ ਵਿਧਾਇਕ ਦਲ ਦੀ ਮੀਟਿੰਗ ਹੋ ਸਕਦੀ ਹੈ। ਉਸ ਦਿਨ ਬਿਲਕੁਲ ਪਿਕਚਰ ਸਾਫ਼ ਹੋ ਜਾਵੇਗੀ ਕਿ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ ਅਤੇ ਵੀਹ ਤਰੀਕ ਨੂੰ ਨਵੀਂ ਸਰਕਾਰ ਦਾ ਸਹੁੰ ਚੁੱਕ ਸਮਾਗਮ ਹੋਣ ਜਾ ਰਿਹਾ ਹੈ। ਹਾਲਾਂਕਿ ਰੇਸ ਦੇ ਵਿੱਚ ਵੱਖ-ਵੱਖ ਨਾਮ ਜੋ ਕਿ ਲਗਾਤਾਰ ਅੱਗੇ ਚੱਲ ਰਹੇ ਨੇ, ਆਖਰਕਾਰ ਬਿਲਕੁਲ ਫਾਈਨਲ ਜਿਹੜੀ ਕਿ ਪੁਸ਼ਟੀ ਹੈ ਉੱਨੀ ਤਰੀਕ ਨੂੰ ਹੋਵੇਗੀ, ਕਿਉਂਕਿ ਉੱਨੀ ਤਰੀਕ ਨੂੰ ਵਿਧਾਇਕ ਦਲ ਦੀ ਮੀਟਿੰਗ ਹੋਣ ਜਾ ਰਹੀ ਹੈ ਤੇ ਵੀਹ ਤਰੀਕ ਨੂੰ ਨਵੀਂ ਸਰਕਾਰ ਦਾ ਸਹੁੰ ਚੁੱਕ ਸਮਾਗਮ ਦਿੱਲੀ ਦੇ ਵਿੱਚ ਹੋ ਸਕਦਾ ਹੈ।